ਅੱਜ ਕਿਰਨ ਜੀ, ਰਾਜਪੁਰਾ ਦੇ ਵਪਾਰੀਆਂ ਵਾਸਤੇ ਇਹ ਇੱਕ ਇਤਿਹਾਸਿਕ ਦਿਨ ਹੈ ਔਰ ਖੁਸ਼ੀ ਦਾ ਦਿਨ ਹੈ। ਖੁਸ਼ੀ ਦਾ ਦਿਨ ਕਿਉਂ ਹੈ, ਇਤਿਹਾਸਿਕ ਦਿਨ ਕਿਉਂ ਹੈ? ਕਿਉਂਕਿ ਇੱਕ ਸਾਲ ਤੋਂ ਸਾਡੇ ਰਾਜਪੁਰੇ ਦੇ ਵਪਾਰੀ, ਖਾਸ ਤੌਰ ਤੇ ਮੈਂ ਪਟਿਆਲੇ ਦੇ ਵੀ ਕਹਿ ਸਕਦਾ, ਮੈਂ ਆਲਮੋਸਟ ਲਗਭਗ Punjab ਦੇ ਕਹਿ ਸਕਦਾ, ਸ਼ੰਭੂ ਬਾਰਡਰ ਬਲਾਕ ਹੋਣ ਕਾਰਨ ਵਪਾਰੀਆਂ ਨੂੰ ਬੜਾ ਨੁਕਸਾਨ ਹੋ ਰਿਹਾ ਸੀਗਾ। ਔਰ ਮੇਰਾ ਲਗਭਗ ਸਾਰੇ Punjab ਦੇ ਵਪਾਰੀਆਂ ਨਾਲ ਤਾਲਮੇਲ ਹੈ ਔਰ ਅਗਰ ਜੇ ਮੈਂ ਕਿਸੇ ਟਰਾਂਸਪੋਰਟਰ ਕੋਲ ਬੈਠਦਾ ਸੀਗਾ ਤਾਂ ਉਹ ਕਹਿੰਦਾ ਸੀ ਸਾਡਾ ਦੋ ਤੋਂ ਲੈ ਕੇ ਤਿੰਨ ਹਜ਼ਾਰ ਗੱਡੀਆਂ ਦਾ ਡੀਜ਼ਲ ਐਕਸਟਰਾ ਫੁੱਕ ਰਿਹਾ, ਸਾਡਾ ਮਾਰਜਨ ਖਤਮ ਹੋ ਰਿਹਾ ਔਰ ਅਸੀਂ ਘਾਟੇ ਚੱਲ ਰਹੇ ਹਾਂ। ਇਸ ਤਰ੍ਹਾਂ ਕਿਸੇ ਦੁਕਾਨਦਾਰ ਕੋਲ ਬੈਠੀਏ ਤਾਂ ਉਹ ਆਪਣੀ ਸਮੱਸਿਆ ਦੱਸਦਾ ਸੀਗਾ, ਕਿਉਂਕਿ ਸ਼ੰਭੂ ਬਾਰਡਰ ਇੱਕ ਐਸਾ ਬਾਰਡਰ ਹੈ ਜਿਹੜਾ ਪੂਰਾ ਸ਼ੇਰ ਸ਼ਾਹ ਸੂਰੀ ਮਾਰਗ ਦੇ ਅੰਡਰ ਆਉਂਦਾ ਹੈ ਤੇ ਅੰਮ੍ਰਿਤਸਰ ਤੋਂ ਬੰਬੇ ਤੱਕ ਇਹ ਸ਼ੰਭੂ ਬਾਰਡਰ ਸਭ ਨੂੰ ਜੋੜਦਾ ਹੈ, ਇਹਦੇ ਵਿੱਚ ਕਿੰਨੀਆਂ ਸਟੇਟਾਂ ਆ ਜਾਂਦੀਆਂ। ਤੇ ਅੱਜ ਬੜਾ ਖੁਸ਼ੀ ਦਾ ਦਿਨ ਇਸ ਕਾਰਨ ਹੈ ਕਿ ਮੈਂ ਸਪੈਸ਼ਲ ਤੌਰ ਤੇ ਸਾਡੇ Punjab ਦੇ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰੂੰਗਾ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਸ਼ੰਭੂ ਦਾ ਬਾਰਡਰ ਖੋਲ੍ਹਿਆ ਔਰ ਵਪਾਰੀ ਵਰਗ ਨੂੰ ਰਾਹਤ ਦਿੱਤੀ ਹੈ। ਉਹਨਾਂ ਨੇ ਖੁਦ ਵੀ, ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਵਪਾਰੀ ਵਰਗ ਬਹੁਤ ਪਰੇਸ਼ਾਨ ਸੀਗਾ ਔਰ ਕੋਈ ਇਨਵੈਸਟਮੈਂਟ ਨਹੀਂ ਹੋ ਰਹੀ ਸੀ ਔਰ Punjab ਪਿੱਛੇ ਜਾ ਰਿਹਾ ਸੀਗਾ। ਤੇ ਮੈਂ ਸਪੈਸ਼ਲ ਤੌਰ ਤੇ ਸਾਡੇ Punjab ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਾਂਗਾ ਤੁਹਾਡੇ ਚੈਨਲ ਰਾਹੀਂ, ਔਰ ਉਹਨਾਂ ਨੇ ਵਪਾਰੀਆਂ ਦੇ ਬਾਰੇ ਸੋਚਿਆ ਔਰ ਵਪਾਰੀ ਵਰਗ ਨੂੰ ਰਾਹਤ ਦਿੱਤੀ। ਅਸੀਂ ਇੱਕ ਸੁੱਖ ਮੰਨੀ ਹੋਈ ਸੀ ਪਰਮਾਤਮਾ ਦੇ ਅੱਗੇ ਕਿ ਹੇ ਪਰਮਪਿਤਾ ਪਰਮੇਸ਼ਵਰ, ਜਦ ਮੈਂ ਵੀ ਦਿੱਲੀ ਜਾਂਦਾ ਸੀ ਜਾਂ ਮੇਰੇ ਯਾਰ ਦੋਸਤ, ਮੇਰੇ ਵਪਾਰੀ ਵਰਗ ਵੀ ਦਿੱਲੀ ਜਾਂਦੇ ਸੀ, ਤਾਂ ਸਾਨੂੰ ਬੜੀ ਤਕਲੀਫ ਹੁੰਦੀ ਸੀ, ਜਾਣ ਕੇ ਘੁੰਮ ਕੇ ਜਾਣਾ ਪੈਂਦਾ ਸੀਗਾ। ਤੇ ਵਪਾਰੀ ਵਰਗ ਦੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਸੁੱਖ ਮੰਗੀ ਵੀ ਸੀ ਪਰਮਾਤਮਾ ਦੇ ਅੱਗੇ ਕਿ ਪਰਮਾਤਮਾ, ਜਿਸ ਦਿਨ ਸ਼ੰਭੂ ਬਾਰਡਰ ਖੁੱਲ੍ਹੇਗਾ, ਅਸੀਂ ਤੇਰਾ ਸਪੈਸ਼ਲ ਧੰਨਵਾਦ ਕਰਨ ਆਵਾਂਗੇ। ਔਰ ਮੰਦਰ ਜਾ ਕੇ ਅੱਜ ਅਸੀਂ ਲੱਡੂਆਂ ਦੀ ਅਰਦਾਸ ਕਰੀ, ਲੱਡੂਆਂ ਦਾ ਭੋਗ ਲਗਾਇਆ ਭਗਵਾਨ ਭੋਲੇਨਾਥ ਨੂੰ, ਠਾਕੁਰ ਜੀ ਨੂੰ। ਤੇ ਅੱਜ ਮਾਰਕੀਟ ਦੇ ਵਿੱਚ ਖੜ੍ਹ ਕੇ ਵਪਾਰੀਆਂ ਦੇ ਨਾਲ ਅਸੀਂ ਇਸ ਖੁਸ਼ੀ ਦਾ ਪ੍ਰਗਟਾਵਾ ਪ੍ਰਗਟਾਵਾ ਕਰ ਰਹੇ ਹਾਂ ਤੇ ਔਰ ਖੁਸ਼ੀ ਮਹਿਸੂਸ ਕਰ ਰਹੇ ਹਾਂ। ਔਰ ਹੁਣ ਸਾਨੂੰ ਇਸ ਗੱਲ ਦੀ ਆਸ ਹੈ ਵੀ ਸਾਡਾ ਵਪਾਰ ਦਿਨ ਪਰ ਦਿਨ ਵਧੇਗਾ, ਚਮਕੇਗਾ ਔਰ ਸਾਡੇ ਸਾਰੇ ਵਪਾਰੀ ਵਰਗ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆਏਗੀ।